ਸਾਡੇ ਹੱਥ ਬੰਨੇ, ਸਾਡੇ ਬੰਦੇ ਮਰੇ ਆ, ਤੁਸੀਂ ਫੋਟੋ ਅਸੀਂ ਬਹਿਣੇ ਦੋਵਾਂ ਪਿੰਡ ਇਹਨਾਂ ਦੇ ਮਦਦ
ਕੋਈ ਨਹੀਂ, ਅਸੀਂ ਵੀ ਮਦਦ ਕਰਨੀ ਆਏ ਆ।
ਫੋਟੋ ਨਾ ਕਰੋ,
ਆ ਦੱਸੋ ਨਾ, ਰੋਕੋ ਉਧਰ, ਰੋਕੋ।
ਤਾਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਬੀਤੇ ਦਿਨ ਇੱਕ ਗੱਡੀ ਤੇ ਮੋਟਰਸਾਈਕਲ ਵਿਚਾਲੇ ਹੋਈ ਜ਼ੋਰਦਾਰ ਟੱਕਰ ਮਗਰੋਂ ਦੋ ਲੋਕਾਂ ਦੀ ਮੌਤ ਹੋ ਗਈ। ਦਰਅਸਲ ਹਾਦਸੇ ਦੌਰਾਨ ਇੱਕ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਦੋ ਲੋਕ ਜ਼ਖਮੀ ਹੋ ਗਏ ਸੀ। ਉਹਨਾਂ ਚੋਂ ਇੱਕ ਦੀ ਹਾਲਤ ਨਾਜ਼ੁਕ ਵੇਖਦੇ ਹੋਏ ਉਸ ਨੂੰ ਬਠਿੰਡਾ ਦੇ ਏਮਸ ਰੈਫਰ ਕਰ ਦਿੱਤਾ ਗਿਆ, ਜਿਸ ਮਗਰੋਂ ਉਸ ਦੀ ਰਸਤੇ 'ਚ ਹੀ ਮੌਤ ਹੋ ਗਈ। ਉੱਥੇ ਹੀ ਹਾਦਸੇ ਮਗਰੋਂ ਗੱਡੀ ਚਾਲਕ ਵੀ ਮੌਕੇ ਤੇ ਗੱਡੀ ਛੱਡ ਫਰਾਰ ਹੋ ਗਿਆ। ਪੁਲਿਸ ਨੇ ਮਾਮਲਾ ਦਰਜ ਕਰ ਆਪਣੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਸੀ, ਪਰ ਅੱਜ ਸਵੇਰੇ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਥਾਣੇ ਦੇ ਬਾਹਰ ਧਰਨਾ ਲਗਾਇਆ ਗਿਆ ਤੇ ਗੱਡੀ ਚਾਲਕ ਨੂੰ ਗ੍ਰਿਫਤਾਰ ਕਰਨ ਦੀ ਗੱਲ ਆਖੀ ਗਈ। ਤੁਹਾਨੂੰ ਦੱਸ ਦਈਏ ਕਿ ਮਾਮਲਾ ਮੋਗਾ ਦੇ ਅੰਮ੍ਰਿਤਸਰ ਰੋਡ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਬੀਤੀ ਰਾਤ ਇਹ ਹਾਦਸਾ ਵਾਪਰਿਆ। ਇਸ ਬਾਰੇ ਹੋਰ ਜਾਣਕਾਰੀ ਦਿੰਦੇ ਹਾਂ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ, ਕੱਲ੍ਹ ਸਾਨੂੰ ਸਿਵਲ ਆਪਣੇ ਮੈਡੀਸਿਟੀ ਹਸਪੀਟਲ ਤੋਂ ਇਤਲਾਹ ਮਿਲੀ ਸੀਗੀ ਵੀ ਲਖਵੀਰ ਕੌਰ ਉਮਰ 21 ਸਾਲ ਤੇ ਇਹਦੇ ਗੁਆਂਢੀ ਸੀ ਚਾਚਾ ਚਾਚੀ ਭਗਵਾਨ ਸਿੰਘ ਤੇ ਅਮਰਜੀਤ ਕੌਰ, ਜਿਹੜੇ ਆਪਣੇ ਬੁੱਗੀਪੁਰਾ ਚੌਂਕ ਤੋਂ ਅੰਮ੍ਰਿਤਸਰ ਰੋਡ ਜਾਂਦਿਆਂ ਨੂੰ ਸਾਈਡ ਤੇ ਆਪਣੇ ਮੋਟਰਸਾਈਕਲ ਲਾ ਕੇ ਉੱਥੇ ਸਟ੍ਰਾਬੇਰੀ ਬੇਰੀ ਤੋੜਨ ਗਏ ਸੀ, ਖੜ੍ਹੇ ਸੀਗੇ ਤੇ ਇੱਕ ਗੱਡੀ ਆਈ, ਕਾਰ ਆਈ 20 ਅੰਮ੍ਰਿਤਸਰ ਰੋਡ ਵੱਲੋਂ, ਉਹਦੇ ਡਰਾਈਵਰ ਨੇ ਜਿਹੜਾ ਗੱਡੀ ਇਹਨਾਂ ਦੇ ਵਿੱਚ ਲਿਆ ਕੇ ਮਾਰੀ ਸਾਈਡ ਤੇ ਖੜ੍ਹਿਆਂ ਦੇ, ਜਿੱਥੇ ਦੋਵੇਂ ਆਪਣਾ ਭਗਵਾਨ ਸਿੰਘ ਤੇ ਅਮਰਜੀਤ ਕੌਰ ਦੇ ਸੱਟਾਂ ਲੱਗੀਆਂ ਕਾਫੀ ਤੇ ਜਿਹੜੀ ਲਖਵੀਰ ਕੌਰ ਸੀਗੀ ਇਹਦੀ ਉੱਥੇ ਜਿਹੜੀ ਮੌਤ ਹੋ ਗਈ। ਉਹਦੇ ਸੰਬੰਧ 'ਚ ਅਸੀਂ ਜਿਹੜਾ ਮੁਕੱਦਮਾ ਜਿਹੜਾ ਰਜਿਸਟਰਡ ਕੀਤਾ, ਇਹ ਸੁਖਵੀਰ ਸਿੰਘ ਆ ਆਪਣੇ ਕੁਲੀ ਪਿੰਡ ਤੋਂ ਬੜੇ।
ਪਤਾ ਲੱਗਿਆ ਦੂਜੀ ਔਰਤ ਦੀ ਵੀ ਜਿਹੜੀ ਮੌਤ?
ਹਾਂਜੀ, ਜਿਹੜੀ ਅਮਰਜੀਤ ਕੌਰ ਸੀਗੀ ਜੀ, ਉਹਨੂੰ ਮੈਡੀਸਿਟੀ ਤੋਂ ਰੈਫਰ ਕੀਤਾ ਸੀਗਾ ਬਠਿੰਡੇ ਦਾ, ਤੇ ਜਿਹਦੀ ਰਸਤੇ ਦੇ ਵਿੱਚ ਰਾਤ ਪਤਾ ਲੱਗਾ ਵੀ ਮੌਤ ਹੋ ਗਈ ਆ, ਤੇ ਜਿਹੜੀ ਅਗਲੀ ਜਿਹੜੀ ਹੁਣ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕੁੱਲ ਕਿੰਨਿਆਂ ਦੀ ਮੌਤ ਹੋਈ ਸਰ, ਕਿੰਨੇ ਜਣੇ?
ਦੋ ਜਾਣਿਆਂ ਦੀ ਮੌਤ ਹੋ ਗਈ ਜੀ, ਲਖਵੀਰ ਕੌਰ ਦੀ ਤੇ ਅਮਰਜੀਤ ਕੌਰ ਦੀ, ਤੇ ਜਿਹੜਾ ਭਗਵਾਨ ਸਿੰਘ ਆ ਉਹ ਬਠਿੰਡੇ ਦਾਖਲ ਆ ਏਮਜ਼ ਹਸਪੀਟਲ ਦੇ ਵਿੱਚ।
ਮੋਗਾ ਤੋਂ ਵਿਪਨ ਓਕਾਰੇ ਦੀ ਰਿਪੋਰਟ, Daily Post Punjabi.
ਸਾਡੇ ਹੱਥ ਬੰਨੇ, ਸਾਡੇ ਬੰਦੇ ਮਰੇ ਆ, ਤੁਸੀਂ ਫੋਟੋ ਅਸੀਂ ਬਹਿਣੇ ਦੋਵਾਂ ਪਿੰਡ ਇਹਨਾਂ ਦੇ ਮਦਦ
ਕੋਈ ਨਹੀਂ, ਅਸੀਂ ਵੀ ਮਦਦ ਕਰਨੀ ਆਏ ਆ।
ਫੋਟੋ ਨਾ ਕਰੋ,
ਆ ਦੱਸੋ ਨਾ, ਰੋਕੋ ਉਧਰ, ਰੋਕੋ।
ਤਾਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਬੀਤੇ ਦਿਨ ਇੱਕ ਗੱਡੀ ਤੇ ਮੋਟਰਸਾਈਕਲ ਵਿਚਾਲੇ ਹੋਈ ਜ਼ੋਰਦਾਰ ਟੱਕਰ ਮਗਰੋਂ ਦੋ ਲੋਕਾਂ ਦੀ ਮੌਤ ਹੋ ਗਈ। ਦਰਅਸਲ ਹਾਦਸੇ ਦੌਰਾਨ ਇੱਕ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਦੋ ਲੋਕ ਜ਼ਖਮੀ ਹੋ ਗਏ ਸੀ। ਉਹਨਾਂ ਚੋਂ ਇੱਕ ਦੀ ਹਾਲਤ ਨਾਜ਼ੁਕ ਵੇਖਦੇ ਹੋਏ ਉਸ ਨੂੰ ਬਠਿੰਡਾ ਦੇ ਏਮਸ ਰੈਫਰ ਕਰ ਦਿੱਤਾ ਗਿਆ, ਜਿਸ ਮਗਰੋਂ ਉਸ ਦੀ ਰਸਤੇ 'ਚ ਹੀ ਮੌਤ ਹੋ ਗਈ। ਉੱਥੇ ਹੀ ਹਾਦਸੇ ਮਗਰੋਂ ਗੱਡੀ ਚਾਲਕ ਵੀ ਮੌਕੇ ਤੇ ਗੱਡੀ ਛੱਡ ਫਰਾਰ ਹੋ ਗਿਆ।
ਪੁਲਿਸ ਨੇ ਮਾਮਲਾ ਦਰਜ ਕਰ ਆਪਣੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਸੀ, ਪਰ ਅੱਜ ਸਵੇਰੇ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਥਾਣੇ ਦੇ ਬਾਹਰ ਧਰਨਾ ਲਗਾਇਆ ਗਿਆ ਤੇ ਗੱਡੀ ਚਾਲਕ ਨੂੰ ਗ੍ਰਿਫਤਾਰ ਕਰਨ ਦੀ ਗੱਲ ਆਖੀ ਗਈ। ਤੁਹਾਨੂੰ ਦੱਸ ਦਈਏ ਕਿ ਮਾਮਲਾ ਮੋਗਾ ਦੇ ਅੰਮ੍ਰਿਤਸਰ ਰੋਡ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਬੀਤੀ ਰਾਤ ਇਹ ਹਾਦਸਾ ਵਾਪਰਿਆ। ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ, ਕੱਲ੍ਹ ਸਾਨੂੰ ਸਿਵਲ ਆਪਣੇ ਮੈਡੀਸਿਟੀ ਹਸਪੀਟਲ ਤੋਂ ਇਤਲਾਹ ਮਿਲੀ ਸੀਗੀ ਵੀ ਲਖਵੀਰ ਕੌਰ ਉਮਰ 21 ਸਾਲ ਤੇ ਇਹਦੇ ਗੁਆਂਢੀ ਸੀ ਚਾਚਾ ਚਾਚੀ ਭਗਵਾਨ ਸਿੰਘ ਤੇ ਅਮਰਜੀਤ ਕੌਰ, ਜਿਹੜੇ ਆਪਣੇ ਬੁੱਗੀਪੁਰਾ ਚੌਂਕ ਤੋਂ ਅੰਮ੍ਰਿਤਸਰ ਰੋਡ ਜਾਂਦਿਆਂ ਨੂੰ ਸਾਈਡ ਤੇ ਆਪਣੇ ਮੋਟਰਸਾਈਕਲ ਲਾ ਕੇ ਉੱਥੇ ਸਟ੍ਰਾਬੇਰੀ ਬੇਰੀ ਤੋੜਨ ਗਏ ਸੀ, ਖੜ੍ਹੇ ਸੀਗੇ ਤੇ ਇੱਕ ਗੱਡੀ ਆਈ, ਕਾਰ ਆਈ 20 ਅੰਮ੍ਰਿਤਸਰ ਰੋਡ ਵੱਲੋਂ, ਉਹਦੇ ਡਰਾਈਵਰ ਨੇ ਜਿਹੜਾ ਗੱਡੀ ਇਹਨਾਂ ਦੇ ਵਿੱਚ ਲਿਆ ਕੇ ਮਾਰੀ ਸਾਈਡ ਤੇ ਖੜ੍ਹਿਆਂ ਦੇ, ਜਿੱਥੇ ਦੋਵੇਂ ਆਪਣਾ ਭਗਵਾਨ ਸਿੰਘ ਤੇ ਅਮਰਜੀਤ ਕੌਰ ਦੇ ਸੱਟਾਂ ਲੱਗੀਆਂ ਕਾਫੀ ਤੇ ਜਿਹੜੀ ਲਖਵੀਰ ਕੌਰ ਸੀਗੀ ਇਹਦੀ ਉੱਥੇ ਜਿਹੜੀ ਮੌਤ ਹੋ ਗਈ। ਉਹਦੇ ਸੰਬੰਧ 'ਚ ਅਸੀਂ ਜਿਹੜਾ ਮੁਕੱਦਮਾ ਜਿਹੜਾ ਰਜਿਸਟਰਡ ਕੀਤਾ, ਇਹ ਸੁਖਵੀਰ ਸਿੰਘ ਆ ਆਪਣੇ ਕੁਲੀ ਪਿੰਡ ਤੋਂ ਬੜੇ।
ਸਰ, ਪਤਾ ਲੱਗਿਆ ਦੂਜੀ ਔਰਤ ਦੀ ਵੀ ਜਿਹੜੀ ਮੌਤ?
ਹਾਂਜੀ, ਜਿਹੜੀ ਅਮਰਜੀਤ ਕੌਰ ਸੀਗੀ ਜੀ, ਉਹਨੂੰ ਮੈਡੀਸਿਟੀ ਤੋਂ ਰੈਫਰ ਕੀਤਾ ਸੀਗਾ ਬਠਿੰਡੇ ਦਾ ਤੇ ਜਿਹਦੀ ਰਸਤੇ ਦੇ ਵਿੱਚ ਰਾਤ ਪਤਾ ਲੱਗਾ ਵੀ ਮੌਤ ਹੋ ਗਈ ਆ ਤੇ ਜਿਹੜੀ ਅਗਲੀ ਜਿਹੜੀ ਹੁਣ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕੁੱਲ ਕਿੰਨਿਆਂ ਦੀ ਮੌਤ ਹੋਈ ਸਰ, ਕਿੰਨੇ ਜਾ
ਦੋ ਜਾਣਿਆਂ ਦੀ ਮੌਤ ਹੋ ਗਈ ਜੀ, ਲਖਵੀਰ ਕੌਰ ਦੀ ਤੇ ਅਮਰਜੀਤ ਕੌਰ ਦੀ, ਤੇ ਜਿਹੜਾ ਭਗਵਾਨ ਸਿੰਘ ਆ ਉਹ ਬਠਿੰਡੇ ਦਾਖਲ ਆ ਏਮਜ਼ ਹਸਪੀਟਲ ਦੇ ਵਿੱਚ।
ਮੋਗਾ ਤੋਂ ਵਿਪਨ ਓਕਾਰੇ ਦੀ ਰਿਪੋਰਟ, daily post punjabi.